ਡਾਕਟਰ ਸਾਹਿਬ, ਅਰਟਿਕੇਰੀਆ ਬਾਰੇ ਕੁਝ ਜਾਣਕਾਰੀ ਦਿਓ।
ਅਰਟਿਕੇਰੀਆ, ਜਿਸ ਨੂੰ ਆਪਾਂ ਕਾਮਨ ਭਾਸ਼ਾ ਦੇ ਵਿੱਚ ਛਪਾਕੀ ਵੀ ਕਹਿ ਦਿੰਦੇ ਆ, ਅੱਜ ਆਪਾਂ ਇਸ ਦੇ ਕਾਰਨ ਦੇਖਾਂਗੇ, ਇਹਦੇ ਸਿੰਪਟਮਸ ਦੇਖਾਂਗੇ ਤੇ ਹੋਮਿਓਪੈਥਿਕ ਟ੍ਰੀਟਮੈਂਟ ਦੇਖਾਂਗੇ ਕਿ ਕਿਵੇਂ ਅਸੀਂ ਅਰਟਿਕੇਰੀਆ ਨੂੰ ਅਰਟਿਕੇਰੀਆ ਤੋਂ ਬਚ ਸਕਦੇ ਹਾਂ। ਬੇਸਿਕਲੀ ਅਰਟਿਕੇਰੀਆ ਦੀ ਅਗਰ ਸਿੰਪਟਮਸ ਦੀ ਗੱਲ ਕਰੀ ਜਾਏ, ਹੁੰਦਾ ਕੀ ਹੈ ਕਿ ਜਿਹੜੀ ਸਾਡੀ ਸਕਿਨ ਹੈ, ਆਪਾਂ ਸਿੰਪਲ ਭਾਸ਼ਾ ਦੇ ਵਿੱਚ ਇਹਨੂੰ ਧਫੜੀ ਵੀ ਕਹਿ ਦਿੰਦੇ ਹਾਂ, ਕਿ ਸਕਿਨ ਦੇ ਉੱਪਰ ਰੈੱਡ ਇਚੀ ਬੰਪਸ ਹੋਣੇ ਸ਼ੁਰੂ ਹੋ ਜਾਂਦੇ ਆ, ਧਫੜੀ ਜਿਹੀ ਹੋਣੀ ਸ਼ੁਰੂ ਹੋ ਜਾਂਦੀ ਹੈ, ਜੋ ਕਿ ਬਹੁਤ ਹੀ ਜ਼ਿਆਦਾ ਖਾਰਿਸ਼ ਹੁੰਦੀ ਹੈ। ਜਿਵੇਂ ਤੁਸੀਂ ਜਿੰਨੀ ਖਾਰਿਸ਼ ਜ਼ਿਆਦਾ ਕਰਦੇ ਹੋ, ਉਹ ਉਨੀ ਜ਼ਿਆਦਾ ਜਿਹੜੀ ਕੰਡੀਸ਼ਨ ਆ ਵਰਸ ਹੋਣੀ ਸ਼ੁਰੂ ਹੋ ਜਾਂਦੀ ਹੈ। ਜਿਹੜੀ ਪੇਨ ਦਾ ਕਰੈਕਟਰ ਹੈ, ਉਹ ਜਿਵੇਂ ਸਟਿੰਗਿੰਗ, ਬਰਨਿੰਗ ਪੇਨ ਹੋਣੀ ਸ਼ੁਰੂ ਹੋ ਜਾਂਦੀ ਹੈ। ਇਹਦੇ ਕਾਜ਼ਸ ਦੇਖੀ ਜਾਈਏ ਕਿ ਕਿਵੇਂ, ਕਿਹੜੇ ਕਾਰਨਾਂ ਕਰਕੇ ਸਾਨੂੰ ਅਰਟਿਕੇਰੀਆ ਦੀ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਮੇਨ ਕਾਰਨ ਹੈ, ਅਗਰ ਸਪੋਜ਼ ਕਰੋ ਤੁਹਾਨੂੰ ਕਿਸੇ ਚੀਜ਼ ਤੋਂ ਐਲਰਜੀ ਹੈ, ਕਿਸੇ ਫੂਡ ਤੋਂ ਐਲਰਜੀ ਹੈ ਜਾਂ ਕਿਸੇ ਤਰੀਕੇ ਦੀ ਜਿਵੇਂ ਡਸਟ ਹੋ ਗਈ ਜਾਂ ਕਹਿ ਲਓ ਕਿ ਕੋਈ ਇਨਸੈਕਟ ਹੋ ਗਿਆ, ਤੁਸੀਂ ਕਿਸੇ ਜਾ ਰਹੇ ਹੋ, ਕਿਸੇ ਪੋਲਨ, ਸਪੋਜ਼ ਕਰੋ ਤੁਸੀਂ ਕਿਸੇ ਗਾਰਡਨ ਤੋਂ ਜਾ ਰਹੇ ਹੋ, ਉਸ ਗਾਰਡਨ ਦੇ ਜਿਹੜੇ ਅ, ਆਪਣਾ ਫਲਾਵਰ ਦੇ ਪੋਲਨਸ ਹੁੰਦੇ ਨੇ, ਉਸ ਤੋਂ ਕਈ ਲੋਕਾਂ ਨੂੰ ਐਲਰਜੀ ਹੋ ਜਾਂਦੀ ਹੈ। ਤੁਰੰਤ ਬਾਡੀ ਰਿਐਕਸ਼ਨ ਦਿੰਦੀ ਹੈ ਕਿ ਬਾਡੀ ਦੇ ਉੱਪਰ ਧਫੜੀ ਹੋਣੀ ਸ਼ੁਰੂ ਹੋ ਜਾਂਦੀ ਹੈ। ਕਈ ਵਾਰੀ ਤੇ ਜਿਹੜੀ ਐਲਰਜੀ ਹੈ ਉਹ ਇੰਨੀ ਜ਼ਿਆਦਾ ਵੱਧ ਜਾਂਦੀ ਹੈ, ਅਰਟਿਕੇਰੀਆ ਦੇ ਨਾਲ ਨਾਲ ਸਾਨੂੰ ਐਨਾਫਾਈਲੈਕਸਿਸ ਹੋਣਾ ਸ਼ੁਰੂ ਹੋ ਜਾਂਦਾ ਹੈ। ਮਤਲਬ ਕਿ ਸਾਨੂੰ ਸਾਹ ਦੀ ਪ੍ਰੋਬਲਮ ਵੀ ਸ਼ੁਰੂ ਹੋ ਜਾਂਦੀ ਹੈ ਤੇ ਨਾਲ ਦੀ ਨਾਲ ਬਾਡੀ ਦੇ ਉੱਪਰ ਧਫੜੀ ਹੋਣੀ ਸ਼ੁਰੂ ਹੋ ਜਾਂਦੀ ਹੈ। ਹੋਰ ਕਿਹੜੇ ਕਿਹੜੇ ਕਾਰਨ ਨੇ ਜਿਸ ਕਰਕੇ ਅਰਟਿਕੇਰੀਆ ਸਾਨੂੰ ਦੇਖਣ ਨੂੰ ਮਿਲਦਾ ਹੈ? ਤੁਹਾਨੂੰ ਫੂਡ ਜਿਵੇਂ ਕਿ ਮਿਲਕ ਹੋ ਗਿਆ, ਕਈ ਲੋਕਾਂ ਨੂੰ ਮਿਲਕ ਦੀ ਡਾਈਜੈਸ਼ਨ ਨਹੀਂ ਹੁੰਦੀ, ਮਿਲਕ ਤੋਂ ਬਾਅਦ ਬਾਡੀ ਰਿਐਕਸ਼ਨ ਸ਼ੋ ਕਰਦੀ ਹੈ। ਟਾਈਟ ਕਲੋਥਿੰਗ, ਸਪੋਜ਼ ਕਰੋ ਤੁਹਾਨੂੰ ਤੁਸੀਂ ਟਾਈਟ ਕਲੋਥਿੰਗ ਪਹਿਨ ਲਈ, ਉਸ ਤੋਂ ਬਾਅਦ ਸਮੱਸਿਆ ਸ਼ੁਰੂ ਹੋ ਜਾਂਦੀ ਹੈ। ਸਨ ਦੀ ਹੀਟ ਦੇ ਕਾਰਨ, ਸਨ- ਕਈ ਲੋਕਾਂ ਨੂੰ ਸਨ ਦੀ ਹੀਟ ਦੇ ਕਾਰਨ ਪ੍ਰੋਬਲਮ ਸ਼ੁਰੂ ਹੋ ਜਾਂਦੀ ਹੈ। ਚੇਂਜ ਆਫ ਵੈਦਰ, ਤੁਸੀਂ ਇੱਕ ਠੰਡੇ ਇਲਾਕੇ 'ਚ ਬੈਠੇ ਹੋ, ਤੁਰੰਤ ਤੁਸੀਂ ਗਰਮ ਇਲਾਕੇ ਦੇ ਵਿੱਚ ਚਲ ਜਾਂਦੇ ਹੋ, ਜਾਂ ਫਿਰ ਤੁਸੀਂ ਗਰਮ ਇਲਾਕੇ ਦੇ ਵਿੱਚ ਬੈਠੇ ਹੋ, ਤੁਰੰਤ ਤੁਸੀਂ ਠੰਡੇ ਇਲਾਕੇ ਦੇ ਵਿੱਚ ਚਲ ਜਾਂਦੇ ਹੋ, ਇਸ ਤੋਂ ਬਾਅਦ ਵੀ ਬਾਡੀ ਦੇ ਉੱਪਰ ਧਫੜੀ ਹੋਣੀ ਸ਼ੁਰੂ ਹੋ ਜਾਂਦੀ ਹੈ। ਕੋਈ ਤੁਸੀਂ ਕ੍ਰੋਨਿਕ ਮੈਡੀਕੇਸ਼ਨ ਲੈ ਰਹੇ ਹੋ ਜਾਂ ਉਹ ਮੈਡੀਕੇਸ਼ਨ ਐਕਸਪਾਇਰ ਹੋ ਚੁੱਕੀ ਹੈ ਜਾਂ ਉਹ ਮੈਡੀਕੇਸ਼ਨ ਦੇ ਕੁਝ ਸਾਈਡ ਇਫੈਕਟਸ ਨੇ, ਉਸ ਕਰਕੇ ਵੀ ਬਾਡੀ ਦੇ ਉੱਪਰ ਅਰਟਿਕੇਰੀਆ ਸ਼ੁਰੂ ਹੋ ਜਾਂਦਾ ਹੈ। ਅਗਰ ਹੋਮਿਓਪੈਥਿਕ ਟ੍ਰੀਟਮੈਂਟ ਦੀ ਗੱਲ ਕਰੀ ਜਾਏ ਜਾਂ ਇਹਦੀ ਮੈਨੇਜਮੈਂਟ ਦੀ ਗੱਲ ਕਰੀ ਜਾਏ, ਮੈਨੇਜਮੈਂਟ ਦੇ ਵਿੱਚ ਤੁਸੀਂ ਕੋਲਡ ਟੈਪਿੰਗ ਜ਼ਰੂਰ ਕਰ ਸਕਦੇ ਹੋ। ਤੁਸੀਂ ਕੱਪੜੇ ਨੂੰ ਅ, ਅ, ਕਹਿ ਲਓ ਕਿ ਕੱਪੜੇ ਨੂੰ ਤੁਸੀਂ ਠੰਡੇ ਪਾਣੀ ਦੇ ਵਿੱਚ ਡੁਬੋ ਕੇ ਤੁਸੀਂ ਉਸ ਨੂੰ ਜਿਸ ਸਰਫੇਸ ਤੇ ਅਰਟਿਕੇਰੀਆ ਹੋਇਆ, ਉਸ ਤੇ ਤੁਸੀਂ ਉਹਦੀ ਟੈਪਿੰਗ ਕਰ ਸਕਦੇ ਹੋ। ਹੋਮਿਓਪੈਥੀ ਦੇ ਵਿੱਚ ਵੈਸੇ ਤਾਂ ਇੰਡੀਵਿਜੂਅਲਾਈਜੇਸ਼ਨ ਦੇ ਬੇਸਿਸ ਤੇ ਹੀ, ਸਿੰਪਟਮ ਦੇ ਬੇਸਿਸ ਤੇ ਹੀ ਟ੍ਰੀਟਮੈਂਟ ਕਰਿਆ ਜਾਂਦਾ ਹੈ, ਬਟ ਕੁਝ ਕਾਮਨ ਦਵਾਈਆਂ ਜੋ ਕਿ ਅਰਟਿਕੇਰੀਆ ਨੂੰ ਖਤਮ ਕਰਨ ਦੇ ਵਿੱਚ ਬਹੁਤ ਹੀ ਜ਼ਿਆਦਾ ਅ, ਜਿਨ੍ਹਾਂ ਦਾ ਰਿਜ਼ਲਟ ਬਹੁਤ ਅੱਛਾ ਹੈ, ਸਭ ਤੋਂ ਪਹਿਲੀ ਆ ਜਾਂਦੀ ਹੈ ਅਰਟਿਕਾ ਯੂਰਿਨ। ਇਹਦਾ ਮਦਰ ਟਿੰਕਚਰ, ਅਗਰ ਸਪੋਜ਼ ਕਰੋ ਤੁਹਾਨੂੰ ਅਰਟਿਕ ਅਰਟਿਕੇਰੀਆ ਹੋ ਚੁੱਕਿਆ ਹੈ ਤੇ ਤੁਸੀਂ ਅਗਰ ਅਰਟਿਕਾ ਯੂਰਿਨ ਦਾ ਮਦਰ ਟਿੰਕਚਰ, ਇਹਦੇ ਦਸ ਦਸ ਡ੍ਰੌਪਸ ਤਿੰਨੋਂ ਟਾਈਮ ਲਓ ਗਰਮ ਪਾਣੀ ਦੇ ਵਿੱਚ, ਇਹ ਬਹੁਤ ਜ਼ਿਆਦਾ ਕਾਰਗਰ ਹੈ। ਉਸ ਤੋਂ ਬਾਅਦ ਰਸਟੌਕਸ, ਅਗਰ ਚੇਂਜ ਆਫ ਵੈਦਰ ਕਰਕੇ ਤੁਹਾਨੂੰ ਇਸ ਦੀ ਪ੍ਰੋਬਲਮ ਆਈ ਅਰਟਿਕੇਰੀਆ ਦੀ, ਤਾਂ ਤੁਸੀਂ ਰਸਟੌਕਸ ਜ਼ਰੂਰ ਲੈ ਸਕਦੇ ਹੋ। ਬਟ ਫਿਰ ਮੈਂ ਇਹੀ ਗੱਲ ਕਹੂੰਗਾ, ਤੁਹਾਨੂੰ ਕੋਈ ਵੀ ਪ੍ਰੋਬਲਮ ਆਉਂਦੀ ਹੈ, ਤੁਸੀਂ ਪਹਿਲੇ ਆਪਣੇ ਹੋਮਿਓਪੈਥਿਕ ਡਾਕਟਰ ਨੂੰ ਕੰਸਲਟ ਕਰੋ ਤਾਂ ਕਿ ਉਹ ਤੁਹਾਡੀ ਬਿਮਾਰੀ ਨੂੰ ਸਮਝੇ ਤੇ ਉਸ ਦੇ ਅਕੋਰਡਿੰਗ ਹੀ ਤੁਹਾਨੂੰ ਟ੍ਰੀਟਮੈਂਟ ਦੇ। Thank you.